ਤਾਂ ਜਿੱਥੇ ਸੂਬੇ ਭਰ ਦੇ ਵਿੱਚ ਕਣਕ ਦੀ ਵਾਢੀ ਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਉੱਥੇ ਹੀ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੀ ਗੱਲ ਕਰੀਏ ਤਾਂ ਲੰਮੇ ਸਮੇਂ ਤੋਂ ਅਸੀਂ ਕਹਿ ਦਈਏ ਫਾਇਰ ਬ੍ਰਿਗੇਡ ਦੀ ਉਡੀਕ ਸੀ। ਤਾਂ ਜਿੱਥੇ ਕਣਕ ਦੀ ਵਾਢੀ ਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਪੱਕੇ ਤੌਰ ਤੇ ਜਿਹੜੀ ਭਵਾਨੀਗੜ੍ਹ ਦੇ ਲੋਕਾਂ ਦੇ ਲਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ ਤਾਂ ਫਾਇਰ ਬ੍ਰਿਗੇਡ ਜਿਹੜੀ ਇੱਥੇ ਲੋਕਾਂ ਦੇ ਲਈ ਲਗਾਈ ਗਈ ਹੈ।
ਸਾਡੇ ਹਲਕਾ MLA ਭੈਣ ਨਰਿੰਦਰ ਕੌਰ ਭਰਾ ਜੀ ਦਾ ਤਹਿ ਦਿਲੋਂ ਧੰਨਵਾਦ ਤੇ ਪੂਰੇ ਹਲਕੇ ਵੱਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਸਮੇਂ ਦੀ ਲੋੜ ਦੇ ਹਿਸਾਬ ਨਾਲ, ਜਿਸ ਤਰ੍ਹਾਂ ਕਿ ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਨੂੰ ਜਿਹੜੀ ਸਮੇਂ ਦੇ ਲੋੜ ਤੋਂ ਪਹਿਲਾਂ ਜਿਹੜੀ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਹੈ ਜਿਹੜੀ ਉਹ ਭਵਾਨੀਗੜ੍ਹ ਪ੍ਰੋਵਾਈਡ ਕਰਾਈ ਆ। ਅਸਲ ਜਦੋਂ ਕਣਕ ਦੀ ਵਾਢੀ ਹੁੰਦੀ ਹੈ ਤਾਂ ਕਈ ਐਸੀਆਂ ਅਣਸੁਖਾਵੀਆਂ ਘਟਨਾ ਜਿਹੜੀਆਂ ਖੇਤਾਂ ਦੇ ਵਿੱਚ ਵਾਪਰ ਜਾਂਦੀਆਂ ਨੇ। ਸਾਡੇ ਕਿਸਾਨ ਵੀਰਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਕਿੱਲਿਆਂ ਦੇ ਕਿੱਲੇ ਤਬਾਹ ਹੋ ਜਾਂਦੇ ਨੇ ਤੇ ਬਹੁਤ ਵੱਡਾ ਜਿਹੜਾ ਘਾਟਾ ਉਹ ਉਹਨਾਂ ਨੂੰ ਹੁੰਦਾ ਹੈ। ਉਹਨੂੰ ਦੇਖਦੇ ਹੋਏ ਅੱਜ ਲੋਕਾਂ ਦੀ ਮੰਗ ਨੂੰ ਦੇਖਦੇ ਹੋਏ ਪਿਛਲੇ ਸਾਲ ਵੀ ਦੇਖੋ ਇਹ ਗੱਡੀ ਸਾਨੂੰ ਹਲਕਾ MLA ਬੀਬਾ ਨਰਿੰਦਰ ਕੌਰ ਜੀ ਭਰਾਜ ਨੇ ਤੇ ਇਸ ਵਾਰ ਵੀ।
ਹਾਂਜੀ, ਅਸੀਂ ਨਾਲ ਦੀ ਨਾਲ ਅਲਰਟ ਹਾਂ ਜੀ, ਨਾਲ ਦੇ ਜਿੱਥੇ ਵੀ ਸਾਨੂੰ ਫਾਇਰ ਕਾਲ ਆਵੇਗੀ ਅਸੀਂ ਮੌਕੇ ਤੇ ਪਹੁੰਚਾਂਗੇ ਜਾ ਕੇ।
ਸੰਗਰੂਰ ਤੋਂ ਅਸੀਂ ਪਹਿਲਾਂ ਕੰਟੈਕਟ ਕਰਦੇ ਸੀ, ਸੰਗਰੂਰ ਤੋਂ ਜਦੋਂ ਤੱਕ ਚੱਲ ਕੇ ਆਉਂਦੀ ਸੀ ਉਦੋਂ ਕਈ ਏਕੜ, ਕਈ ਸੌ ਏਕੜ ਸੀ ਜਿਹੜੇ ਉਹ ਤਬਾਹ ਹੋ ਜਾਂਦੀਆਂ ਸੀ ਫਸਲਾਂ। ਤੇ ਹੁਣ ਜਿਹੜੀ ਸਾਡੀ ਲੋੜ ਪੂਰੀ ਹੋਈ ਹੈ, ਸਾਡੀ ਮੰਗ ਪੂਰੀ ਹੋਈ ਹੈ, ਗੱਡੀ ਸਾਨੂੰ ਇੱਥੇ ਭਵਾਨੀਗੜ੍ਹ 'ਚ ਮਿਲੀ ਹੈ। ਤੇ ਇਹਦੇ ਨਾਲ ਇਹ ਹੈ ਵੀ ਜਿਹੜੇ ਸਾਡੇ ਭਵਾਨੀਗੜ੍ਹ ਦੇ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ, ਤਕਰੀਬਨ ਬਾਹਠ ਪਿੰਡ ਸਾਡੇ ਇਸ ਭਵਾਨੀਗੜ੍ਹ ਦੇ ਇਲਾਕੇ ਉਹਦੇ 'ਚ ਪੈਂਦੇ ਨੇ, ਤਾਂ ਜਿਹੜੇ ਉਹ ਬਾਹਠ ਪਿੰਡ ਨੇ ਉਹਨਾਂ ਦੇ ਵਿੱਚ ਘੱਟੋ ਘੱਟ ਜੇ ਕੋਈ ਐਸੀ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤਾਂ ਬਹੁਤ ਜਲਦ ਮੰਨ ਲਓ ਇੱਥੇ ਜਿਹੜਾ ਸੰਪਰਕ ਕਰਕੇ ਉਹ ਕਿਸਾਨ ਵੀਰ ਉਹਨਾਂ ਦੀ ਫਸਲ ਬਚ ਸਕਦੀ ਆ, ਉਹਨਾਂ ਦਾ ਜਿਹੜਾ ਖੇਤਾਂ 'ਚ ਉੱਗਿਆ ਹੋਇਆ ਸੋਨਾ ਜਿਹੜਾ ਉਹ ਬਚ ਸਕਦਾ। ਜੇ ਕਿਸੇ ਵੀ ਐਸੇ ਭਰਾ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ, ਆਪਣੇ ਪਿੰਡਾਂ ਦੇ ਵਿੱਚ ਮੋਬਾਈਲ ਨੰਬਰ ਨੋਟ ਕਰ ਲੈਣ, ਪਚਾਨਵੇਂ ਨੌ ਸੌ ਉਨੱਤੀ ਸਤਾਨਵੇਂ ਛੇ ਸੌ ਸੱਤਰ, ਪਚਾਨਵੇਂ ਨੌ ਸੌ ਉਨੱਤੀ ਸਤਾਨਵੇਂ ਛੇ ਸੌ ਸੱਤਰ।
ਤਾਂ ਜਿੱਥੇ ਸੂਬੇ ਭਰ ਦੇ ਵਿੱਚ ਕਣਕ ਦੀ ਵਾਢੀ ਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਉੱਥੇ ਹੀ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੀ ਗੱਲ ਕਰੀਏ ਤਾਂ ਲੰਮੇ ਸਮੇਂ ਤੋਂ ਅਸੀਂ ਕਹਿ ਦਈਏ ਫਾਇਰ ਬ੍ਰਿਗੇਡ ਦੀ ਉਡੀਕ ਸੀ। ਤਾਂ ਜਿੱਥੇ ਕਣਕ ਦੀ ਵਾਢੀ ਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਪੱਕੇ ਤੌਰ ਤੇ ਜਿਹੜੀ ਭਵਾਨੀਗੜ੍ਹ ਦੇ ਲੋਕਾਂ ਦੇ ਲਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ ਤਾਂ ਫਾਇਰ ਬ੍ਰਿਗੇਡ ਜਿਹੜੀ ਇੱਥੇ ਲੋਕਾਂ ਦੇ ਲਈ ਲਗਾਈ ਗਈ ਹੈ। ਤਾਂ ਸਾਡੇ ਨਾਲ ਲਵਲੀ ਕਾਕੜਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਲਵਲੀ ਜੀ, ਕਿਸ ਤਰੀਕੇ ਦੇਖਦੇ ਹੋ, ਲੰਮੇ ਸਮੇਂ ਤੋਂ ਫਾਇਰ ਬ੍ਰਿਗੇਡ ਦੀ ਮੰਗ ਵੀ ਸੀ, ਤਾਂ ਜਿਹੜੀ ਸੀਜ਼ਨ ਦੇ ਸਮੇਂ ਤੋਂ ਪਹਿਲਾਂ ਜਿਹੜੀ ਇਹ ਮੰਗ ਵੀ ਪੂਰੀ ਕੀਤੀ ਹੈ, ਕਿਵੇਂ ਦੇਖਦੇ?
ਪਹਿਲਾਂ ਤਾਂ ਮੈਂ ਸਾਡੇ ਹਲਕਾ MLA ਭੈਣ ਨਰਿੰਦਰ ਕੌਰ ਭਰਾ ਜੀ ਦਾ ਤਹਿ ਦਿਲੋਂ ਧੰਨਵਾਦ ਤੇ ਪੂਰੇ ਹਲਕੇ ਵੱਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਸਮੇਂ ਦੀ ਲੋੜ ਦੇ ਹਿਸਾਬ ਨਾਲ, ਜਿਸ ਤਰ੍ਹਾਂ ਕਿ ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਨੂੰ ਜਿਹੜੀ ਸਮੇਂ ਦੇ ਲੋੜ ਤੋਂ ਪਹਿਲਾਂ ਜਿਹੜੀ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਹੈ ਜਿਹੜੀ ਉਹ ਭਵਾਨੀਗੜ੍ਹ ਪ੍ਰੋਵਾਈਡ ਕਰਾਈ ਆ, ਤੇ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਜਿਹੜੀ ਗੱਡੀ ਹੈ ਸਾਡੇ ਕੋਲ ਇਹ ਰਹੂਗੀ। ਕਿਉਂਕਿ ਅਸਲ ਜਦੋਂ ਕਣਕ ਦੀ ਵਾਢੀ ਹੁੰਦੀ ਹੈ ਤਾਂ ਕਈ ਐਸੀਆਂ ਅਣਸੁਖਾਵੀਆਂ ਘਟਨਾ ਜਿਹੜੀਆਂ ਖੇਤਾਂ ਦੇ ਵਿੱਚ ਵਾਪਰ ਜਾਂਦੀਆਂ ਨੇ, ਸਾਡੇ ਕਿਸਾਨ ਵੀਰਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਕਿੱਲਿਆਂ ਦੇ ਕਿੱਲੇ ਤਬਾਹ ਹੋ ਜਾਂਦੇ ਨੇ ਤੇ ਬਹੁਤ ਵੱਡਾ ਜਿਹੜਾ ਘਾਟਾ ਉਹ ਉਹਨਾਂ ਨੂੰ ਹੁੰਦਾ। ਉਹਨੂੰ ਦੇਖਦੇ ਹੋਏ, ਅੱਜ ਲੋਕਾਂ ਦੀ ਮੰਗ ਨੂੰ ਦੇਖਦੇ ਹੋਏ, ਪਿਛਲੇ ਸਾਲ ਵੀ ਦੇਖੋ ਇਹ ਗੱਡੀ ਸਾਨੂੰ ਹਲਕਾ MLA ਬੀਬਾ ਨਰਿੰਦਰ ਕੌਰ ਜੀ ਭਰਾਜ ਨੇ, ਤੇ ਇਸ ਵਾਰ ਵੀ ਕਿਉਂਕਿ ਬਹੁਤ ਵੱਡੀ ਇੱਕ ਮੰਗ ਸੀ ਪਿਛਲੀਆਂ ਸਰਕਾਰਾਂ ਵੇਲੇ ਤੋਂ ਹੀ, ਤੇ ਉਹਨਾਂ ਦੀਆਂ ਨਲਾਇਕੀਆਂ ਰਹੀਆਂ ਪਿਛਲੀਆਂ ਸਰਕਾਰਾਂ ਵੇਲੇ, ਇਸ ਚੀਜ਼ ਦੀ ਇੱਥੇ ਬਹੁਤ ਵੱਡੀ ਲੋੜ ਸੀ। ਕਿਉਂਕਿ ਕਣਕ ਦੇ ਅਕਸਰ ਆਪਾਂ ਹਰੇਕ ਸਾਲ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਕਈ ਕਈ ਮੰਨ ਲਓ ਐਸੀ ਅਣਸੁਖਾਵੀਆਂ ਘਟਨਾ ਜਿੱਥੇ ਹੋ ਜਾਂਦੀਆਂ ਨੇ, ਅੱਗ ਲੱਗ ਜਾਂਦੀ ਹੈ, ਕਈ ਕਈ ਕਿੱਲੇ ਤਬਾਹ ਹੋ ਜਾਂਦੇ ਨੇ, ਜਿਹਨੂੰ ਦੇਖਦੇ ਹੋਏ ਅੱਜ ਇਹ ਸਾਡੇ ਇਲਾਕੇ ਦੀ, ਅੱਜ ਭਵਾਨੀਗੜ੍ਹ ਦੇ ਪੂਰੇ ਇਲਾਕੇ ਦੀ ਬਾਹਠ ਪਿੰਡਾਂ ਦੀ ਜਿਹੜੀ ਲੋੜ ਪੂਰੀ ਹੋਈ ਹੈ। ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਉਹਨਾਂ ਦਾ।
ਕਿਸ ਤਰੀਕੇ ਦੇਖਦੇ ਹੋ, ਕਿਉਂਕਿ ਪਹਿਲਾਂ ਗੱਲ ਕਰੀਏ ਤਾਂ ਸੰਗਰੂਰ ਤੋਂ ਜਿਹੜੀ ਫਾਇਰ ਬ੍ਰਿਗੇਡ ਆਉਂਦੀ ਸੀ ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ, ਤਾਂ ਹੁਣ ਲੱਗਦਾ ਭਵਾਨੀਗੜ੍ਹ ਦੇ ਵਿੱਚ ਖੜੇ ਰਹਿਣ ਨਾਲ ਇੱਕ ਅਸੀਂ ਕਹਿ ਦਈਏ ਬੜਾ ਵੱਡਾ ਜਿਹੜਾ ਅਸੀਂ ਕਹਿੰਦੇ ਫਾਇਦਾ ਹੋਣਾ।
ਦੇਖੋ, ਜਦੋਂ ਅੱਗ ਲੱਗਦੀ ਹੈ ਤਾਂ ਜਿਹੜੀ ਪੱਕੀ ਫਸਲ ਹੁੰਦੀ ਹੈ ਕਿਸਾਨ ਦੀ, ਉਹ ਇੱਕ ਪੈਟਰੋਲ ਹੁੰਦੀ ਹੈ। ਜਦੋਂ ਸੰਗਰੂਰ ਤੋਂ ਅਸੀਂ ਪਹਿਲਾਂ ਕੰਟੈਕਟ ਕਰਦੇ ਸੀ, ਸੰਗਰੂਰ ਤੋਂ ਜਦੋਂ ਤੱਕ ਚੱਲ ਕੇ ਆਉਂਦੀ ਸੀ ਉਦੋਂ ਕਈ ਏਕੜ, ਕਈ ਸੌ ਏਕੜ ਸੀ ਜਿਹੜੇ ਉਹ ਤਬਾਹ ਹੋ ਜਾਂਦੀਆਂ ਸੀ ਫਸਲਾਂ, ਤੇ ਹੁਣ ਜਿਹੜੀ ਸਾਡੀ ਲੋੜ ਪੂਰੀ ਹੋਈ ਹੈ, ਸਾਡੀ ਮੰਗ ਪੂਰੀ ਹੋਈ ਹੈ, ਗੱਡੀ ਸਾਨੂੰ ਇੱਥੇ ਭਵਾਨੀਗੜ੍ਹ 'ਚ ਮਿਲੀ ਹੈ। ਤੇ ਇਹਦੇ ਨਾਲ ਇਹ ਹੈ ਵੀ ਜਿਹੜੇ ਸਾਡੇ ਭਵਾਨੀਗੜ੍ਹ ਦੇ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ, ਤਕਰੀਬਨ ਬਾਹਠ ਪਿੰਡ ਸਾਡੇ ਇਸ ਭਵਾਨੀਗੜ੍ਹ ਦੇ ਇਲਾਕੇ ਉਹਦੇ 'ਚ ਪੈਂਦੇ ਨੇ, ਤਾਂ ਜਿਹੜੇ ਉਹ ਬਾਹਠ ਪਿੰਡ ਨੇ ਉਹਨਾਂ ਦੇ ਵਿੱਚ ਘੱਟੋ ਘੱਟ ਜੇ ਕੋਈ ਐਸੀ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤਾਂ ਬਹੁਤ ਜਲਦ ਮੰਨ ਲਓ ਇੱਥੇ ਜਿਹੜਾ ਸੰਪਰਕ ਕਰਕੇ ਉਹ ਕਿਸਾਨ ਵੀਰ ਉਹਨਾਂ ਦੀ ਫਸਲ ਬਚ ਸਕਦੀ ਆ, ਉਹਨਾਂ ਦਾ ਜਿਹੜਾ ਖੇਤਾਂ 'ਚ ਉੱਗਿਆ ਹੋਇਆ ਸੋਨਾ ਜਿਹੜਾ ਉਹ ਬਚ ਸਕਦਾ।
ਸਹੀ ਹੈ, ਤਾਂ ਉਹਨਾਂ ਨੇ ਟੋਲ ਫ੍ਰੀ ਨੰਬਰ ਵੀ ਜਿਹੜਾ ਜਾਰੀ ਕੀਤਾ ਗਿਆ।
ਬਿਲਕੁਲ, ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਦੇ ਮਾਧਿਅਮ ਤੁਹਾਡੇ ਚੈਨਲ ਦੇ ਮਾਧਿਅਮ ਦੱਸ ਦੇਣਾ ਚਾਹਾਂ, ਜੇ ਕਿਸੇ ਵੀ ਐਸੇ ਭਰਾ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ ਆਪਣੇ ਪਿੰਡਾਂ ਦੇ ਵਿੱਚ, ਮੋਬਾਈਲ ਨੰਬਰ ਨੋਟ ਕਰ ਲੈਣ ਪਚਾਨਵੇਂ ਨੌ ਸੌ ਉਨੱਤੀ ਸਤਾਨਵੇਂ ਛੇ ਸੌ ਸੱਤਰ, ਪਚਾਨਵੇਂ ਨੌ ਸੌ ਉਨੱਤੀ ਸਤਾਨਵੇਂ ਛੇ ਸੌ ਸੱਤਰ, ਅਠਾਨਵੇਂ ਸੱਤ ਸੌ ਪੈਂਹਠ ਇੱਕੀ ਪੰਜ ਸੌ, ਤੇ ਇੱਕ ਜਿਹੜਾ ਇਹਨਾਂ ਦਾ ਦਫ਼ਤਰੀ ਨੰਬਰ ਹੈ ਜ਼ੀਰੋ ਸੋਲਾਂ ਬਹੱਤਰ ਦੋ ਸੌ ਚੌਂਤੀ ਤਿੰਨ ਸੌ ਤੇਤੀ, ਦੋ ਸੌ ਚੌਂਤੀ ਤਿੰਨ ਸੌ ਤੇਤੀ। ਇਹ ਨੰਬਰਾਂ 'ਤੇ ਸੰਪਰਕ ਕਰਕੇ ਕਿਤੇ ਵੀ ਐਸੀ ਕੋਈ ਘਟਨਾ ਵਾਪਰਦੀ ਹੈ ਤਾਂ ਉਹ ਇਹਨਾਂ ਨਾਲ ਸੰਪਰਕ ਕਰਕੇ ਗੱਡੀ ਨੂੰ ਉੱਥੇ ਮੰਗਵਾ ਸਕਦੇ ਨੇ ਤੇ ਜਿਹੜੀ ਉਹ ਅਣਸੁਖਾਵੀਂ ਘਟਨਾ ਉਹ ਬਚ ਸਕਦੀ ਹੈ। ਜਿਵੇਂ ਕਿ ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ, ਆਪਣੇ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਦੇ ਵਿੱਚ ਦੇਖੋ ਇੱਕ ਬਹੁਤ ਭਿਆਨਕ ਅੱਗ ਲੱਗੀ, ਉਸ ਸਾਡੇ ਭਰਾ ਦੀ ਦੁਕਾਨਦਾਰ ਦੀ ਸਾਰੀ ਜਿਹੜੀ ਪੂੰਜੀ ਆ ਉਹ ਸੜ ਕੇ ਸੁਆਹ ਹੋ ਗਈ। ਪਰ ਸਾਡੇ MLA ਭੈਣ ਨਰਿੰਦਰ ਕੌਰ ਜੀ ਭਰਾਜ ਆਉਣ ਵਾਲੇ ਸਾਲ ਦੇ ਅੰਦਰ ਅੰਦਰ ਮੇਰੇ ਖਿਆਲ ਜਿਹੜਾ ਭਵਾਨੀਗੜ੍ਹ ਦੇ ਵਿੱਚ ਪ੍ਰੋਪਰ ਇਸ ਚੀਜ਼ ਦਾ ਜਿਹੜਾ ਸਟੇਸ਼ਨ ਹੈ, ਉਹ ਬਹੁਤ ਜਲਦ ਬਣਾਉਣ ਜਾ ਰਹੇ ਨੇ। ਪਹਿਲਾਂ ਇੱਕ ਜਗ੍ਹਾ ਦੀ ਸਮੱਸਿਆ ਸੀ, ਤਕਰੀਬਨ ਉਹ ਮੇਰੇ ਖਿਆਲ ਕਲੀਅਰ ਹੋ ਚੁੱਕੀ ਹੈ। ਭਵਾਨੀਗੜ੍ਹ ਦੇ ਵਿੱਚ ਤੇ ਭਵਾਨੀਗੜ੍ਹ ਦੇ ਲੋਕਾਂ ਦੀ ਜਿਹੜੀ ਵੱਡੀ ਮੰਗ ਸੀ, ਗੱਡੀ ਤਾਂ ਇੱਥੇ ਆ ਗਈ, ਲੋਕਾਂ ਦੀ ਮੰਗ ਇਹ ਹੈ ਕਿ ਇੱਥੇ ਵੀ ਜਿਹੜਾ ਸਟੇਸ਼ਨ, ਫਾਇਰ ਸਟੇਸ਼ਨ ਜਿਹੜਾ ਇੱਥੇ ਬਣਾਇਆ ਜਾਵੇ ਫਾਇਰ ਬ੍ਰਿਗੇਡ ਦਾ, ਉਹ ਜਿਹੜੀ ਲੋਕਾਂ ਦੀ ਮੰਗ ਹੈ ਉਹ ਵੀ ਬਹੁਤ ਜਲਦ ਸਰਕਾਰ ਤੇ ਸਾਡੇ MLA ਬੀਬਾ ਨਰਿੰਦਰ ਕੌਰ ਜੀ ਭਰਾਜ ਉਹਨੂੰ ਪੂਰਾ ਕਰਨ ਜਾ ਰਹੇ ਨੇ। ਤੇ ਉਹਦੇ ਨਾਲ ਜਿਹੜੀਆਂ ਬਿਨਾਂ ਸੀਜ਼ਨ ਤੋਂ ਵੀ ਜਿਹੜੀਆਂ ਅਣਸੁਖਾਵੀਆਂ ਘਟਨਾ ਕੋਈ ਬਾਜ਼ਾਰ ਸ਼ਹਿਰ 'ਚ ਜਾਂ ਕਿਸੇ ਪਿੰਡ 'ਚ ਹੁੰਦੀਆਂ ਨੇ, ਉਹਨਾਂ ਨੂੰ ਵੀ ਬੜੀ ਵੱਡੀ ਠੱਲ ਪਾਈ ਜਾਊਗੀ।
ਸਹੀ ਹੈ। ਕਿਸ ਤਰੀਕੇ ਦੇਖਦੇ ਹੋ ਗੁਰਮੀਤ ਜੀ, ਸੀਜ਼ਨ ਤੋਂ ਪਹਿਲਾਂ ਜਿਹੜੀ ਇਹ ਵੱਡੀ ਜਿਹੜੀ ਮੰਗ ਸੀ ਉਹ ਪੂਰੀ ਕੀਤੀ ਗਈ ਹੈ ਹਲਕਾ ਵਿਧਾਇਕ?
ਅਸੀਂ ਧੰਨਵਾਦੀ ਹਾਂ ਵਧੀਆ ਬੀਬਾ ਨਰਿੰਦਰ ਕੌਰ ਭਰਾਜ ਦੇ, ਜਿਹੜੇ ਹਾੜ੍ਹੀ ਦਾ ਸੀਜ਼ਨ ਦੇਖਦੇ ਹੋਏ ਸਾਨੂੰ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਭੇਜੀ ਹੈ। ਆਹ ਸਾਡੇ ਨਾਲ ਡਿਊਟੀ ਵਾਲੇ ਵੀਰ ਵੀ ਨੇ, ਇਹਨਾਂ ਦਾ ਵੀ ਧੰਨਵਾਦ ਆ, ਜਿਹੜੇ ਡਿਊਟੀ ਕਰਦੇ ਘਰੋਂ ਆਉਂਦੇ ਨੇ ਸਵੇਰੇ, ਰਾਤ ਨੂੰ ਜਾਂਦੇ ਨੇਗੇ, ਕਿਉਂਕਿ ਸਾਡੇ ਏਰੀਏ ਦੀ ਬਹੁਤ ਵੱਡੀ ਮੰਗ ਸੀ। ਇਹ ਮੰਗ ਸੀ, ਹਾੜ੍ਹੀ ਦਾ ਸੀਜ਼ਨ ਹੈ, ਸੁੱਕੀ ਫਸਲ ਹੈ, ਕਦੋਂ ਵੀ ਕੋਈ ਅਣਸੁਖਾਵੀਂ ਘਟਨਾ ਹੋ ਸਕਦੀ ਸੀਗੀ। ਇਹਨੂੰ ਮੁੱਖ ਰੱਖਦੇ ਹੋਏ ਬੀਬਾ ਨਰਿੰਦਰ ਕੌਰ ਭਰਾਜ ਨੇ ਇਹ ਫਾਇਰ ਬ੍ਰਿਗੇਡ ਗੱਡੀ ਭੇਜੀ ਹੈ, ਤਾਂ ਕਿ ਕੋਈ ਏਰੀਏ ਵਿੱਚ ਕੋਈ ਐਸੀ ਘਟਨਾ ਵਾਪਰਦੀ ਆ ਤਾਂ ਤੁਰੰਤ ਸਾਡੇ ਵੀਰ ਨੇ ਫਾਇਰ ਬ੍ਰਿਗੇਡ ਗੱਡੀ ਲੈ ਕੇ ਤੁਰੰਤ ਜਾ ਸਕਦੇ ਨੇ।
ਸਹੀ ਹੈ। ਤਾਂ ਸਾਡੇ ਨਾਲ ਭਾਜੀ ਮੌਜੂਦ ਨੇ, ਕੀ ਟਾਈਮਿੰਗ ਵਗੈਰਾ ਕੀ ਹੈ?
ਇਹ ਸਵੇਰ ਤੋਂ ਅੱਠ ਵਜੇ ਤੋਂ ਲੈ ਕੇ ਜੀ ਸ਼ਾਮ ਦੇ ਅੱਠ ਵਜੇ ਤੱਕ ਅਸੀਂ ਭਵਾਨੀਗੜ੍ਹ ਖੜਾਂਗੇ, ਉਦੋਂ ਬਾਅਦ ਅਸੀਂ ਫਾਇਰ ਸਟੇਸ਼ਨ ਸੰਗਰੂਰ ਵੱਲ।
ਤਾਂ ਭਾਜੀ ਅਸੀਂ ਕਹਿ ਦਈਏ ਪੂਰੀ ਤਿਆਰ ਰਹਿੰਦੇ ਹੋ ਤੁਸੀਂ, ਅਸੀਂ ਵੀ ਦੇਖਿਆ ਹੁਣ ਵੀ ਵਰਦੀ ਦੇ ਵਿੱਚੋਂ ਤੁਸੀਂ ਇੱਥੇ ਹੀ ਖੜੇ ਜਦੋਂ ਅਸੀਂ ਆਏ, ਕਿ ਕੋਈ ਵੀ ਫੋਨ ਆਉਂਦਾ ਤਾਂ ਨਾਲ ਦੀ ਨਾਲ ਜਿਹੜਾ ਤੁਸੀਂ ਜਾਂਦੇ।
ਹਾਂਜੀ, ਅਸੀਂ ਨਾਲ ਦੀ ਨਾਲ ਅਲਰਟ ਹਾਂ ਜੀ, ਨਾਲ ਦੇ ਜਿੱਥੇ ਵੀ ਸਾਨੂੰ ਫਾਇਰ ਕਾਲ ਆਵੇਗੀ ਅਸੀਂ ਮੌਕੇ 'ਤੇ ਪਹੁੰਚਾਂਗੇ ਜਾ ਕੇ।
ਤਾਂ ਮੁੜ ਤੋਂ ਤਸਵੀਰ ਦਿਖਾ ਦਿੰਦੇ ਹਾਂ, ਤਾਂ ਜਿਹੜਾ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਗਿਆ ਹੈ। ਤਾਂ ਭਵਾਨੀਗੜ੍ਹ ਦੀ ਗੱਲ ਕਰੀਏ ਤਾਂ ਬੜੇ ਲੰਮੇ ਸਮੇਂ ਤੋਂ ਇਸ ਫਾਇਰ ਬ੍ਰਿਗੇਡ ਗੱਡੀ ਦੀ ਉਡੀਕ ਸੀ, ਕਿਉਂਕਿ ਜਦੋਂ ਫਸਲਾਂ ਦੇ ਫਸਲ ਵਾਢੀ ਦੇ ਜਿਹੜੇ ਦਿਨ ਚੱਲ ਰਹੇ ਨੇ, ਜੇਕਰ ਫਸਲ ਨੂੰ ਕਿਤੇ ਅੱਗ ਲੱਗ ਜਾਂਦੀ ਸੀ ਤਾਂ ਬੜੀ ਦੂਰੋਂ ਸੰਗਰੂਰ ਤੋਂ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਆਉਂਦੀ ਸੀ, ਜਿਸ ਦੇ ਆਉਣ ਤੱਕ ਭਾਰੀ ਨੁਕਸਾਨ ਵੀ ਹੋ ਜਾਂਦਾ ਸੀ। ਤਾਂ ਕਿਸਾਨਾਂ ਦੇ ਇਸ ਚੰਗੇ ਭਲੇ ਦੇ ਲਈ ਅਸੀਂ ਕਹਿ ਦਈਏ ਤਾਂ ਇੱਕ ਵੱਡਾ ਜਿਹੜਾ ਫੈਸਲਾ ਲਿਆ ਗਿਆ ਸੀ ਹਲਕਾ ਵਿਧਾਇਕ ਵੱਲੋਂ, ਤਾਂ ਜਿਹੜੀ ਫਸਲ ਦੀ ਵਾਢੀ ਤੋਂ ਪਹਿਲਾਂ ਹਲਕਾ ਵਿਧਾਇਕ ਦੇ ਵੱਲੋਂ ਸ਼ਹਿਰ ਭਵਾਨੀਗੜ੍ਹ ਦੇ ਵਿੱਚ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਹੈ ਤਾਂ ਉਹ ਪੱਕੇ ਤੌਰ ਤੇ ਜਿਹੜੀ ਖੜੀ ਕਰ ਦਿੱਤੀ ਹੈ। The punjab first ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।